ਪੰਨਾ ਪੁੰਨਾ ਸਿੱਧੂ ਨਾਮ ਹੈ ਉਹਦਾ ਉਹਨੇ ਅਜ ਸਾਡੇ ਖਿਲਾਫ ਕੋਈ ਬਕਵਾਸ ਮਾਰੀ ਹੈ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਕਿਸੇ ਨੇ ਦਿਖਾਈ ਹੈ ਮੈਂ ਉਹਦੇ ਸਬੰਧ ਵਿੱਚ ਇਹ ਵੀਡੀਓ ਬਣਾ ਰਿਹਾ ਮੈਂ ਆਪਣੀ ਜਨਤਾ ਨੂੰ ਪਬਲਿਕ ਨੂੰ ਆਪਣਾ ਪੱਖ ਰੱਖਣਾ ਚਾਹੁੰਦਾ ਪੰਨੇ ਜਿਹੜੀ ਮੈਂ ਲੈਂਗੁਏਜ ਦੇਖੀ ਹੈ ਮੈਂ ਜਵਾਬ ਉਹਦੇ ਵਾਲੀ ਲੈਂਗੁਏਜ ਵਿੱਚ ਤਾਂ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਲੱਗਦਾ ਉਹਦੀ ਪਰਵਰੀਸ਼ ਵਿੱਚ ਤੇ ਸਾਡੀ ਪਰਵਰੀਸ਼ ਵਿੱਚ ਸਾਡੇ ਮਾਪਿਆਂ ਨੇ ਸਾਨੂੰ ਕਿਸੇ ਹੋਰ ਤਰੀਕੇ ਨਾਲ ਪਾਲਿਆ ਹੋਇਆ ਉਹਦੀ ਪਰਵਰੀਸ਼ ਕਿਸੇ ਹੋਰ ਕਿਸਮ ਨਾਲ ਹੋਈ ਹੋਈ ਹੈ ਜਿਹੜਾ ਉਹ ਉਹਦਾ ਬੋਲਣ ਦਾ ਤਰੀਕਾ ਐਵੇਂ ਦਾ ਹੈ ਸੋ ਗੱਲ ਇਹ ਹੈ ਇੱਕ ਇਹਦੇ ਨਾਲ ਖੱਚ ਖੜੀ ਹੈ ਉਹਦੇ ਖਿਲਾਫ ਅਸੀਂ ਕੰਪਲੇਂਟ ਲਈ ਸੀ ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ 24 ਤਰੀਕ ਨੂੰ ਸਾਡੇ ਪੇਜ ਤੇ ਦੇਖ ਸਕਦੇ ਆਂ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ ਇਹ ਖੱਚ ਨੇ ਕੀ ਕਰਿਆ ਇਹਨੇ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ ਉਹਨੂੰ ਦੇਈ ਨੂੰ 6 ਮਹੀਨੇ ਹੋ ਗਏ ਬਾਹਰ ਉਸ ਤੋਂ ਬਾਅਦ ਇਹ ਬੜਾ ਕੁਝ ਵੀ ਉਹਨਾਂ ਦਾ ਵੀਜ਼ਾ ਆ ਗਿਆ ਇਹਨੇ ਪਲਾਨਿੰਗ ਦੇ ਤਹਿਤ ਸਾਡੇ ਕੋਲ ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ ਉਹ ਇਹ ਹੈ ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੰਨੇ ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਆਂ ਬੱਚੇ ਨੂੰ ਕਹਿੰਦੇ ਆਂ ਵੀ ਆਹ ਤੇਰਾ ਕਾਲਜ ਐ ਆਹ ਤੇਰੇ ਕਾਗਜ ਐ ਆਹ ਤੇਰਾ ਐਗਰੀਮੈਂਟ ਐ ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਏ ਗੁੱਠੇ ਲਾਉਂਦਾ ਉਦੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਆਂ ਸਾਰੀ ਉਹਦੇ ਨਾਲ ਲਿਖਤ ਪੜਤਤ ਹੁੰਦੀ ਐ ਫੇਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਆਂ ਬੱਚੇ ਦਾ ਵੀਜ਼ਾ ਲੱਗ ਜਾਂਦਾ ਫੇਰ ਅਸੀਂ ਬੱਚੇ ਨੂੰ ਕਹਿੰਦੇ ਆਂ ਵੀ ਭਾਈ ਤੂੰ ਹੁਣ ਆਪਣਾ ਤਿਆਰੀ ਕਰ ਲੈ ਬਾਹਰ ਨੂੰ ਚਲੇ ਜਾ ਸਾਨੂੰ ਸਾਡੇ ਪੈਸੇ ਦੇ ਜਾ ਜੋ ਬਣਦੇ ਜੋ ਆਪਣਾ ਇਕਰਾਰ ਹੋਇਆ ਐ ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆਂ ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ ਹੈ ਅੱਜ ਤੱਕ ਸਾਡੇ ਖਿਲਾਫ ਕੋਈ ਐਫ ਆਈ ਆਰ ਨਹੀਂ ਕਿਸੇ ਵੀ ਥਾਣੇ ਦੇ ਵਿੱਚ ਇਹ ਦੇਖਦਾ ਹੈ ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ ਉਸ ਤੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫਰੀ ਦੇ ਵਿੱਚ ਆਪਦਾ ਪਹਿਲਾਂ ਅਪਲਾਈ ਕਰ ਲਵਾਂ ਜਾਂ ਅਪਲਾਈ ਕਰ ਦੰਦਾ ਅਸੀਂ ਯਕੀਨ ਕਰਕੇ ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਨੇ ਆਂ ਉਦੋਂ ਵੱਧ ਪੈਸੇ ਤੇ ਇਹਦੇ ਕੋਲ ਹੁੰਦੇ ਹੀ ਨਹੀਂ ਇਹ ਸਾਨੂੰ ਕਹਿੰਦਾ ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਲੈਂਦਾ ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ ਕਦੇ ਕੁਛ ਦਿੰਦਾ ਕਦੇ ਇਹਦੀ ਦਿੰਦਾ ਆ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ ਜਿਹੜਾ ਟਿਕਟੋਕਰ ਕਲਾਕਾਰ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਸਮਝ ਰਿਹਾ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ ਹਾਂ ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ ਧਰਨਾ ਲਾਊਗਾ ਇਹ ਕਰੂੰਗਾ ਉਹ ਕਰੂੰਗਾ ਐਨੇ ਬੜੀ ਕੋਸ਼ਿਸ਼ ਕੀਤੀ ਅਸੀਂ ਸੱਚੇ ਸੀਗੇ ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦੇਈ ਅਸੀਂ ਕਿਉਂ ਭੇਜੀਏ ਸਾਡੇ ਕੋਲ 800 ਬੰਦਾ ਕੰਮ ਕਰਦਾ ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭੰਨਾ ਸਿੱਧੂ ਦੇ ਕੇ ਜਾਂਦਾ ਜੇ ਇਹੋ ਜਿਹੇ ਖੱਚਾ ਸਾਡੇ ਕੋਲ ਆਉਣ ਲੱਗ ਗਏ ਆ ਫਰੀ ਦੇ ਵਿੱਚ ਵੀਜ਼ਾ ਲਵਾ ਕੇ ਇਹੋਨਾਂ ਨੇ ਰੋਟੀ ਕਿੱਥੋਂ ਖਾਣੀ ਹੈ ਜੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ ਜਿਹੜਾ ਇਕਰਾਰ ਹੁੰਦਾ ਏ ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ ਤੈਨੂੰ ਆਹ ਚੀਜ਼ ਪਸੰਦ ਹੈ ਉਦੋਂ ਸਾਡੇ ਕੋਲ ਮਿੰਤਾ ਕਰਦੇ ਵੀ ਮੈਨੂੰ ਐਡਮਿਸ਼ਨ ਦਿਵਾ ਦਿਓ ਜੀ ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਣੇ ਆ ਵੀਜ਼ਾ ਲੈ ਕੇ ਜਾਣੇ ਸਾਰੇ ਬੱਚੇ ਬੜੇ ਖੁਸ਼ ਹੋ ਕੇ ਜਾਂਦੇ ਆ ਪਰ ਹਜ਼ਾਰਾਂ ਦੇ ਵਿੱਚੋਂ ਕੱبھی ਇੱਕ ਅੱਧਾ ਤਾਂ ਫਿਰ ਐਦਾਂ ਦਾ ਮਿਲੇ ਜਾਂਦਾ ਸੋ ਇਹਨੇ ਵੀਜ਼ਾ ਲਗਵਾ ਲਿਆ ਹੁਣ ਇਹ ਸਾਨੂੰ ਪਿਛਲੇ 3 ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਇਹ ਕਰ ਦੂੰਗਾ ਜੀ ਉਹ ਕਰ ਦੂੰਗਾ ਮੈਨੂੰ ਫਰੀ ਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ ਉਹਦੇ ਵੀ ਪੈਸੇ ਵਾਪਸ ਮੰਗਦਾ ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ ਇਹ ਕਹਿੰਦਾ ਕਿ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ ਉਹ ਕੈਨੇਡਾ ਚ ਬੈਠੀ ਹੈ 6 ਮਹੀਨੇ ਹੋ ਗਏ ਉਹਨੂੰ ਪੜਦੇ ਨੂੰ ਕੋਈ ਇਹਨਾਂ ਕੋਲ ਪ੍ਰੂਫ ਹੈ ਕੋਈ ਕਾਲਜ ਨੇ ਕੋਈ ਕਾਗਜ਼ ਮੰਗੇ ਆ ਨਾ ਤੂੰ ਕੋਈ ਕਾਲਜ ਨੇ ਨਾ ਤੋ ਮੰਗਿਆ ਵੀ ਸਾਨੂੰ ਫੀਸ ਭਰ ਦੋ ਸਾਰੀਆਂ ਫੀਸਾਂ ਭਰੀਆਂ ਹੋਈਆਂ ਨੇ ਇਹਨਾਂ ਨੂੰ ਡਾਕੂਮੈਂਟ ਦੇਏ ਹੋਏ ਆ ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ ਪਾਨਾ ਸਾਨੂੰ ਪਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀਆਂ ਜੀ ਤੇ ਪਾਨੇ ਤੂੰ ਤੂੰ ਪ੍ਰੂਫ ਕਰਾ ਵੀ ਐਡਿਟ ਕਰਿਆ ਹੋਇਆ ਤੇ ਕੋ ਕਿਹੜਾ ਇਹ ਜੋ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰੀ ਬੰਦਾ ਤੇਰੇ ਕੋਲ ਆਉਂਦਾ ਕੋਈ ਗੱਲ ਦੱਸਦਾ ਤੈਨੂੰ ਉਦੋਂ ਪਤਾ ਲੱਗਣਾ ਦੂਏ ਦਾ ਤੂੰ ਪੱਖ ਨਹੀਂ ਸੁਣਦਾ ਤੈਨੂੰ ਇਹ ਹੈ ਵੀ ਜਿਹੜੀਆਂ ਫੇਮਸ ਕੰਪਨੀ ਐ ਕੋਈ ਉਹਦਾ ਨਾਮ ਲੈ ਕੇ ਆਪਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਹੈ ਆਪਦੇ ਬਿਊਆਂ ਦੇ ਚੱਕਰ ਦੇ ਵਿੱਚ ਦੋਸਤੋ ਮੈਂ ਮੰਨਦਾ ਹੈ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਹੈ ਨਾ ਇਹ ਬੜੀ ਬਦਨਾਮ ਇੰਡਸਟਰੀ ਹੈ ਇਹਦੇ ਵਿੱਚ ਜੇ ਤੁਸੀਂ 100 ਏਜੰਟਾਂ ਨੂੰ ਮਿਲੂਗੇ ਹੋ ਸਕਦਾ 95 ਉਹਦੇ ਵਿੱਚ ਤੁਹਾਨੂੰ ਚੋਰ ਮਿਲਣ ਪਰ ਹਰ ਸਾਲ ਲੱਖਾਂ ਬੱਚਾ ਬਾਹਰ ਜਾਂਦਾ ਹੈ ਲੱਖਾਂ ਲੋਕ ਬਾਹਰ ਜਾਂਦੇ ਆ ਉਹ ਕਿਸੇ ਤਾਂ ਪੰਜ ਜੈਨੂਨ ਦੇ ਥਰੂ ਜਾਂਦੇ ਹੋਣਗੇ ਕੋਈ ਤਾਂ ਜੈਨੂਨ ਹੋਊਗਾ ਜਿਹਦੇ ਥਰੂ ਹੋ ਜਾਂਦੇ ਆ ਤੁਸੀਂ ਸਾਰਿਆਂ ਨੂੰ ਇੱਕੋ ਰੱਸੀ ਨਾਲ ਨਹੀਂ ਨਾ ਬੰਨ ਸਕਦੇ ਠੀਕ ਹੈ ਜਿਹੜੇ ਗਲਤ ਕਰਦੇ ਆ ਉਹਨਾਂ ਦੇ ਖਿਲਾਫ ਬੋਲੋ ਕਰੋ ਪਰ ਪਹਿਲਾਂ ਦੋਹੀ ਧਿਰ ਦਾ ਪੱਖ ਤਾਂ ਸੁਣਨਾ ਚਾਹੀਦਾ ਪਾਣੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਜਿਹੜਾ ਇਹ ਆਉਂਦੇ ਸਾਰੇ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ ਬੰਦੇ ਨਾਲ ਠੱਗੀ ਹੋ ਗਈ ਪਾਣੇ ਹੁਣ ਤੈਨੂੰ ਚੈਲੰਜ ਹੈ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀ ਹੈ ਜਿਹੜਾ ਕਾਲਜ ਇਹਨਾਂ ਨੂੰ ਐਗਰੀਮੈਂਟ ਹੋਇਆ ਜਿਹੜੇ ਕਾਲਜ ਵਿੱਚ ਬੱਚਾ ਪੜ੍ਹਦਾ ਉਸੇ ਦਾ ਸਾਡੇ ਕੋਲ ਐਗਰੀਮੈਂਟ ਹੈ ਉਹ ਉਸੇ ਦੀ ਆਫਰ ਲੈਟਰ ਲੈ ਕੇ ਬੱਚੇ ਨੇ ਮੈਡੀਕਲ ਕਰਵਾਇਆ ਉਸੇ ਦੀ ਆਫਰ ਲੈਟਰ ਲੈ ਕੇ ਉਸੇ ਦੇ ਕਾਗਜ਼ ਉਸੇ ਦਾ ਐਲਓਏ ਉਸੇ ਦੇ ਕਾਗਜ਼ এয়ারਪੋਰਟ ਦੇ ਉੱਤੇ ਸਬਮਿਟ ਕਰਵਾਏ ਬੱਚੇ ਨੇ ਉਦੋਂ ਤੱਕ ਕਿ ਉਹ ਸੁੱਤੇ ਪਏ ਸੀ ਫੇਰ 4 ਮਹੀਨੇ ਲੰਘ ਗਏ ਉਹਨੂੰ ਗਏ ਨੂੰ ਇਹਨਾਂ ਦੀ ਸਿਸਟਰ ਨੂੰ ਉਦੋਂ ਤੱਕ ਇਹ ਸੁੱਤੇ ਪਈ ਸੀ ਉਦੋਂ ਤੱਕ ਇਹਨਾਂ ਨਾਲ ਕੋਈ ਠੱਗੀ ਨਹੀਂ ਸੀ ਹੋਈ ਜਦੋਂ ਇਹਦਾ ਆਪ ਦਾ ਵੀਜ਼ਾ ਆ ਜਾਂਦਾ 2 ਫਰਵਰੀ ਨੂੰ ਇਹਦਾ ਵੀਜ਼ਾ ਆ ਜਾਂਦਾ 2 ਫਰਵਰੀ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਬਲੈਕਮੇਲ ਕਿਵੇਂ ਕਰਾਂ ਤੇ ਫਰੀ ਦੇ ਵਿੱਚ ਕਿਵੇਂ ਜਾਵਾਂ ਅਸੀਂ ਵਿਸ਼ਵਾਸ ਦੇ ਉੱਤੇ ਕੰਮ ਕਰਤਾ ਵੀਜ਼ਾ ਲੈ ਲਿਆ ਹੁਣ ਇਹਦੇ ਕੋਲ ਪੈਸੇ ਨਹੀਂ ਐ ਹੁਣ ਅਸੀਂ ਫਰੀ ਚ ਤੁਸੀਂ ਦੱਸੋ ਲੋਕੋ ਅਸੀਂ ਕਿਵੇਂ ਭੇਜਦੀਏ ਇਹਨੂੰ ਫਰੀ ਚ ਪਾਨੇ ਤੰਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ ਪਬਲਿਕ ਦੇ ਵਿੱਚ ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਐ ਜੜੀ ਤੂੰ ਸਟੇਟਮੈਂਟ ਨਹੀਂ ਆ ਨਾ ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪੂਗੀ ਵੀ ਕਿੱਥੇ ਹੋਈ ਠੱਗੀ ਆਨ ਪੜ ਤੂੰ ਹੈਗਾ ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ ਸਵੇਰੇ ਉੱਠਦਾ ਮੂੰਹ ਧੋਤਾ ਨਹੀਂ ਹੁੰਦਾ ਅੱਖਾਂ 'ਚ ਗਿੱਡੋਂਦੀ ਲਾਈਵ ਨੂੰ ਤੂੰ ਲੈ ਬਿਦਾਦਾ ਸਵੇਰੇ ਉੱਠ ਕੇ ਮੰਜੇ ਪਰੇ ਜਦੇ ਗੈਰਦਾ ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇਵੀਂ ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ ਕਾਂਟੇ ਨੂੰ ਤੂੰ ਫੇਰ ਲੈ ਬੋ ਜੰਨਾ ਕਹਿੰਦੇ ਨੇ ਖਾਲਸਾ ਏਡ ਵਾਲੇ ਹਿਸਾਬ ਦਵੇਂ ਪੈਸਿਆਂ ਦਾ ਸ਼ਾਮ ਤੱਕ ਤਾਂ ਤੂੰ ਮੋਦੀ ਨਾਲ ਪੰਗਾ ਲਿਆ ਹੁੰਦਾ ਕਹ ਮੋਦੀ ਇਕੱਲੇ ਨੂੰ ਕੱਲਾਤ ਨੂੰ ਫੇਰ ਦੱਸਦਾ ਮੈਂ ਕੌਣ ਆ ਇੱਥੇ ਕੋਈ ਇਨਵੈਸਟਰ ਨਹੀਂ ਆਉਣਾ ਚਾਹੁੰਦਾ ਕੋਈ ਕਾਰੋਬਾਰੀ ਨਹੀਂ ਆਉਣਾ ਚਾਹੁੰਦਾ ਮੈਂ ਸਰਕਾਰ ਨੂੰ ਵੀ ਕਹਿਣਾ ਵੀ ਮੇਰੇ ਕਈ ਦੋਸਤ ਕਾਰੋਬਾਰੀ ਦੋਸਤੇ ਪੁੱਛਦੇ ਆ ਵੀ ਠੀਕ ਐ ਅਸੀਂ ਮਾਨ ਸਾਹਿਬ ਦੀਆਂ ਵੀਡੀਓ ਦੇਖਦੇ ਆ ਮਾਨ ਸਾਹਿਬ ਸਾਨੂੰ ਕਹਿੰਨੇ ਆ ਉਹਦੇ ਵਿੱਚ ਕਾਰੋਬਾਰੀਆਂ ਨੂੰ ਇਨਵਾਈਟ ਕਰਦੇ ਆ ਵੀ ਤੁਸੀਂ ਆਓ ਇੱਕੋ ਟੇਬਲ ਦੇ ਉੱਤੇ ਇੱਕੋ ਵਿੰਡੋ ਦੇ ਉੱਤੇ ਤੁਹਾਨੂੰ ਸਾਰੀਆਂ ਐਨਓਸੀਆਂ ਮਿਲ ਜੂਗੀਆਂ ਬਿਜਲੀ ਦੀ ਲੈ ਲਓ ਪੋਲੂਸ਼ਨ ਦੀ ਲੈ ਲਓ ਸਾਰੀਆਂ ਤੁਹਾਨੂੰ ਇੱਕੋ ਇੱਕ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆਂ ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਪਰ ਸਾਨੂੰ ਆ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ ਧਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ ਇਹ ਜਿਹੜੇ ਬਲੈਕਮੇਲਰ ਐ ਕੁਛ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਜਿਹਦੇ ਬਾਹਰ ਦੇਖੋ ਤੁਸੀਂ ਬਹਿ ਜਾਂਦੇ ਧਰਨਾ ਲਾ ਕੇ ਜਿਹਨੂੰ ਦੇਖੋ ਉਹਨੂੰ ਧਮਕਾ ਦਿੰਦੇ ਪਾਨੇ ਮੈਂ ਤੈਨੂੰ ਪੁੱਛਦਾ ਮੈਂ ਇੱਕ ਮੈਂ ਆ ਮੋਬਾਈਲ ਲੈ ਕੇ ਆਇਆ ਆ ਮੈਨੂੰ ਪਸੰਦ ਨਹੀਂ ਆਇਆ 2 ਦਿਨ ਹੋ ਗਏ ਮੈਂ ਹੁਣ ਵਾਪਸ ਕਰਨ ਲਈ ਕੀ ਇਹਦੇ ਪੈਸੇ ਮੜਵਾ ਦੂੰਗਾ ਵੇਰੇ ਆ ਤੇਰੇ ਕੋਲ ਹੁਣ ਤੇਰੇ ਕੋਲ ਵਿਹੜੇ ਵਿੱਚ ਆ ਜੂਗਾ ਕੋਈ ਕਹੂਗਾ ਵੀ ਮੈਨੂੰ ਮਹੀਨਾ ਹੋ ਗਿਆ ਜੀ 4 ਮਹੀਨੇ ਹੋ ਗਿਆ ਸਾਡੇ ਇਹਨਾਂ ਨੂੰ ਤਾਂ ਪਟਦੇ ਨੂੰ 6 ਮਹੀਨੇ ਹੋ ਗਏ ਕੋਈ ਕਹੇ ਵੀ ਮੈਨੂੰ 2 ਮਹੀਨੇ ਹੋ ਗਏ ਮੈਂ ਟਰੈਕਟਰ ਲੈ ਕੇ ਆਇਆ ਮੈਨੂੰ ਪਸੰਦ ਨਹੀਂ ਆਇਆ ਤੂੰ ਵਾਪਸ ਕਰਵਾ ਦੀ ਵੇਰਾ ਤੇ ਟਰੈਕਟਰ ਵਾਲੇ ਆਉਣ ਲੱਗ ਜੂਗੇ ਤੇਰੇ ਕੋਲ ਫੇਰ ਤੂੰ ਕਹਿੰਦੀ ਸਾਰੇ ਟਰੈਕਟਰ ਵਾਲੇ ਠੱਗ ਹੁੰਨੇ ਆ ਫਿਕਾਰਾ ਫਿਰ ਸਾਰੀਆਂ ਦੁਕਾਨਾਂ ਸਾਰੇ ਕਾਰੋਬਾਰੀਆਂ ਨੂੰ ਕਹਦੇ ਤੂੰ ਕਹਿੰਦਾ ਮੇਰੇ ਹਿਸਾਬ ਦੇ ਨਾਲ ਪੈਸੇ ਹਰੇਕ ਨੂੰ ਤੂੰ ਫੋਨ ਕਰਕੇ ਕਹਿੰਦਾ ਨਾ ਤੁਸੀਂ ਠੱਗੀਆਂ ਮਾਰਦੇ ਤੁਸੀਂ ਪੈਸੇ ਲੈਣੇ ਐ ਅੱਛਾ ਤੈਨੂੰ ਪੁੱਛ ਕੇ ਲਿਆ ਕਰੀਏ ਕਿੰਨੇ ਪੈਸੇ ਲੈਣੇ ਆ ਸੀ ਕੱਲੋਂ ਤੂੰ ਉਹਦੇ ਬਾਹਰ ਜਾ ਕੇ ਡਾਕਟਰ ਨੂੰ ਕਹਿਣ ਲੱਗਣੀ ਇੱਕ ਡਾਕਟਰ ਨੂੰ ਕਹੀ ਉਹ ਤਾਂ 50 ਰੁਪਏ ਚ ਦਵਾਈ ਦੇ ਦਿੰਦਾ ਤੂੰ 5000 ਕਹਦੇ ਲੰਨਾ ਆਪਦੇ ਤਜਰਬੇ ਦੇ ਲੰਦਾ ਵਕੀਲਾਂ ਨੂੰ ਕਹਿਣ ਲੱਗਦੀ ਵੀ ਚੰਨੀ ਖੋਈ ਦਾ ਕੇਸ ਹੈ ਉਹ ਵਕੀਲ ਤਾਂ ਮੇਰਾ 50000 ਚ ਲੜਦਾ ਤੂੰ 50000 ਕਾਹਦੇ ਮੰਗਦਾ ਜਮਾਨਤ ਦੇ ਚੈਨੀ ਗੋਲੀ ਦੀ ਉਹ ਦਿਨ ਦੱਸੂਗਾ ਮੈਂ ਆਪਣੇ ਤਜਰਬੇ ਦੇ ਮੰਗਦਾ ਕਮਾਲ ਹੋ ਗਈ ਤੂੰ ਗਲਤ ਜਗ੍ਹਾ ਪੰਗਾ ਲੈ ਲਿਆ ਤੈਨੂੰ ਦੱਸਣਾ ਪਊਗਾ ਅਸੀਂ ਵੀ ਕਿਸਾਨਾਂ ਦੀ ਬੁੱਤਾਂ ਪਰ ਤੇਰੇ ਵਰਗੀਆਂ ਖੱਚਾਂ ਵਾਂਗੂੰ ਅਸੀਂ ਠੱਗੀਆਂ ਮਾਰ ਕੇ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ ਮਿਹਨਤ ਕਰਕੇ ਕਾਇਏ ਜਿੱਥੇ ਆਏ ਆ ਤੁਹਾਨੂੰ ਇਹ ਅੰਡਾਂ ਦੀਆਂ ਗੱਡੀਆਂ ਰੜਕਣੀਆਂ ਕੋਠੀਆਂ ਰੜਕਣੀਆਂ ਪੈਸਾ ਰੜਕਦਾ ਰੜਕੋ ਜਿਹੜੇ ਠੱਗੀਆਂ ਮਾਰਦੇ ਹੋ ਨਾ ਉਹਨਾਂ ਨੂੰ ਬੋਲੋ ਨਾ ਬੋਲੋ ਅਸੀਂ ਵੀ ਖੜਦੇ ਨਾਲ ਉੱਠਦੇ ਹਾਂ ਸਵੇਰੇ ਮੂੰਹ ਤੇ ਝੱਗ ਸਿੱਟਣ ਲੱਗ ਜੰਨਾ ਕੋਈ ਤੈਨੂੰ ਅਕਲ ਨਹੀਂ ਕੋਈ ਗੱਲ ਨਹੀਂ ਕੋਈ ਕਹਾਣੀ ਨਹੀਂ ਤੈਨੂੰ ਐ ਵੀ ਵੱਡੇ ਕਲਾਕਾਰ ਦਾ ਨਾਮ ਲੈ ਕੇ ਮੈਂ ਗਿੱਲ ਸਿੰਘ ਦਾ ਨਾਮ ਲੈ ਕੇ ਮੈਂ ਮਸ਼ਹੂਰ ਹੋ ਜਾਾਂ ਬਸ ਮੇਰੇ ਵੀਊਵਾਂ 'ਚ ਮੈਂ 5-4000 ਰੁਪਏ ਮੈਨੂੰ ਆਜੂਗਾ ਵੀਊਵਾਂ ਦਾ ਅੱਜ ਤੂੰ ਕਈ ਕਲਾਕਾਰਾਂ ਬਾਰੇ ਬੋਲਿਆ ਕਈਆਂ ਕਈ ਕਲਾਕਾਰਾਂ ਬਾਰੇ ਅੱਜ ਤੂੰ ਬਕਵਾਸ ਕਰੀ ਹੈ ਹੁਣ ਸਾਰੇ ਕਲਾਕਾਰ ਤੇ ਤੂੰ ਐਨਸੀ ਲੈ ਕੇ ਜਾਏਗਾ ਨਾ ਵੀ ਅਸੀਂ ਕੀ ਦੀ ਐਡ ਕਰਨੀ ਹੈ ਕਿਹੜੀ ਫਿਲਮ ਕਰਨੀ ਹੈ ਕਿ ਆ ਕੰਮ ਕਰਨਾ ਤੇਰੀ ਸਲਾਹ ਲਿਆ ਕਰਨੂ ਆ ਕੇ ਪਹਿਲਾਂ ਹੁਣ ਤੂੰ ਉੱਧਰ ਵੀ ਬੋਲਣ ਲੱਗ ਗਿਆ ਜੀ ਅਜੇ ਤੇ ਉਹਨਾਂ ਨੂੰ ਵੀ ਤੁਸੀਂ ਉਹਦੀ ਗੁੱਟਕੇ ਦੀ ਐਡ ਕਰ ਦੇ ਜਿਹੜਾ ਉਹ ਕਿ ਹੁੰਦਾ ਉਹ ਜੜਦਾ ਜਾਂ ਉਹਦੇ ਨਾਲ ਤਾਂ ਬੰਦੇ ਵੀ ਮਰਦੇ ਆ ਉਹਦੇ ਬਾਰੇ ਵੀ ਕਦੇ ਹੋ ਫਿਰ ਲੈਬ ਤੁਹਾਡੇ ਵਰਗੇ ਬੰਦੇ ਆ ਕਰਕੇ ਨਾ ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕਿਹਨੇ ਨੂੰ ਕੋਈ ਮੂੰਹ ਨਹੀਂ ਕਰਦਾ ਸਾਰੀ ਜਗ੍ਹਾ ਲੋਕੋ ਸਾਰੀ ਜਗ੍ਹਾ ਸਰਕਾਰਾਂ ਵੀ ਗਲਤ ਨਹੀਂ ਹੁੰਦੀਆਂ ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਤੁਸੀਂ ਇੱਕੋ ਜਿਹੀ ਸਮਝ ਲਓ ਪਰ ਲੋਕਾਂ ਦਾ ਵੀ ਕਸੂਰ ਹੈ ਇਹੋ ਜਿਹੇ ਇਹੋ ਜਿਹੇ ਬਲੈਕਮੇਲਰਾਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਪੈਣਾ ਖੜਨਾ ਪੈਣਾ ਜਿਹੜਾ ਇਹੋ ਜਿਹਾ ਕੋਈ ਬਲੈਕਮੇਲ ਕਰਕੇ ਕਿਸੇ ਨੂੰ ਨਜਾਇਜ਼ ਤੰਗ ਕਰਦਾ ਕਿਸੇ ਕਾਰੋਬਾਰੀ ਨੂੰ ਉਹ ਕੋਈ ਕਾਰੋਬਾਰੀ ਹੋਵੇ ਕੋਈ ਦੁਕਾਨਦਾਰ ਹੋਵੇ ਕੋਈ ਹੋਵੇ ਕੋਈ ਕਿਸੇ ਦੇ ਬਾਹਰ ਜਾ ਕੇ ਧਰਨਾ ਲਾਉਣ ਦੀ ਜੰਦਾ ਉਹਦੇ ਖਿਲਾਫ ਜਾ ਕੇ ਧਰਨਾ ਲਾਓ ਲੈ ਭਾਨੇ ਤੇਰੇ ਘਰਾਂ ਅਸੀਂ ਆਉਨੇ ਆ 800 ਬੰਦਾ ਰੋਟੀ ਖਾਂਦਾ ਇਸ ਕੰਪਨੀ ਦੇ ਵਿੱਚ ਜਿਹਦੇ ਜਿਹਦੇ ਨੂੰ ਰੋਗੀ ਰੋਟੀ ਤੇ ਲੱਤ ਮਾਰਨੀ ਚਾਹੁੰਦਾ ਅਸੀਂ ਤੇਰੇ ਵੇੜੇ ਵਿੱਚ ਆ ਕੇ ਧਰਨਾ ਲਾਉਨੇ ਆਂ ਦਊਂਗਾ ਜਵਾਬ ਤੇਰਾ ਕੀ ਦਾਦਾ ਦੰਡੀਆਂ ਕੱਢ ਕੇ ਸਾਰ ਦੇਣਾ ਤੁਹਾਡੇ ਕੋਲ ਕਿਆ ਹੁੰਦਾ ਤੁਸੀਂ ਤਾਂ ਛਿੱਤਰ ਖਾ ਕੇ ਉਮੀ ਕੱਪੜੇ ਝਾੜ ਕੇ ਫੇਰ ਉੱਠ ਜੰਨੇ ਆਂ ਅੱਜ ਤੱਕ ਕਿਸੇ 'ਚ ਜੁਰਤ ਨਹੀਂ ਕੋਈ ਬੋਲ ਗਿਆ ਕਿਉਂਕਿ ਕਿਸੇ ਤੇ ਰੁਪਈਆ ਨਹੀਂ ਲਿਆ ਵੀਜ਼ਾ ਲਾਉਨੇ ਆਂ ਕੰਮ ਕਰਦੇ ਆਂ ਬਾਅਦ 'ਚ ਪੈਸੇ ਦਿੰਨੇ ਆਂ ਕਹਿ ਕੇ ਲੰਨੇ ਆਂ ਐਗਰੀਮੈਂਟ ਕਰਕੇ ਲੰਨੇ ਉਦੋਂ ਐਗਰੀਮੈਂਟ ਦੇ ਟਾਈਮ ਤੋਂ ਨਾਲ ਆਇਆ ਕਰ ਉਦੋਂ ਆਇਆ ਕਰ ਵੀ ਮੈਂ ਐਗਰੀਮੈਂਟ ਬਈ ਮੈਂ ਆਉਂਗਾ ਮੈਂ ਦੱਸੂਗਾ ਤੁਹਾਨੂੰ ਕਿਹੜਾ ਏਜੰਟ ਵਧੀਆ ਏ ਬਾਹਰ ਚਲੇਗੇ ਬਾਹਰ ਤੇ ਲੋਕਾਂ ਨੇ ਰੋਟੀ ਨਹੀਂ ਖਾਣੀ ਪੰਜਾਬ ਖਾਲੀ ਕਰਤਾ ਅਸੀਂ ਕੋਈ ਕੈਪਟਨੇਕ ਕਰਕੇ ਕਰਿਆ ਅਸੀਂ ਮਿਊਂਸੀਪਲ ਕਮੇਟੀ ਵਾਲਿਆਂ ਮੰਗਣਾ ਇਹ ਆਵਾਰਾ ਪਸ਼ੂਆਂ ਲੋਕ ਜਿਹੜੇ ਜਿੰਨਾਂ ਨੂੰ ਇਕੱਠੇ ਕਰਕੇ ਅਸੀਂ ਛੱਡੇ ਆਏ ਪਰਾਂ ਜੰਗਲਾਂ 'ਚ ਲੋਕ ਆਪ ਰਜਗਾਰ ਦੀ ਭਾਲ 'ਚ ਸਾਡੇ ਕੋਲ ਆਉਂਨੇ ਆ ਤੇਰੇ ਵਰਗੇ ਉਹ ਰਜਗਾਰ ਨਹੀਂ ਪੈਦਾ ਹੋਣ ਹੁੰਦੇ ਪੰਜਾਬ ਖਾਲੀ ਕਰਤਾ ਜੀ ਤੂੰ ਕੀ ਕਰਨ ਗਿਆ ਤਾਂ ਬਾਹਰ ਬੈਨ ਮੈਨੂੰ ਆਏ ਦੱਸ ਮੈਨੂੰ ਦੱਸਿਆ ਕਹਿੰਦੇ ਵੀ ਆਪ ਅੱਭੀ ਫਿਰਦਾ ਜੀ ਉੱਥੇ ਤੁੰਮ ਰੱਖਿਆ ਨਹੀਂ ਕਿਸੇ ਨੇ ਲੋਕਾਂ ਨੂੰ ਕਹਣਾ ਬਾਹਰ ਨਾ ਜਾਓ ਤੂੰ ਵੀ ਲੈਣਗੇ ਅਸੀਂ ਉੱਥੇ ਤੇਰਾ ਤਾਂ ਤੂੰ ਗਲ ਐਸੀ ਜਗ੍ਹਾ ਪੰਗਾ ਲਿਆ ਨਾ ਬੁੱਤ ਹੁਣ ਤੇਰਾ ਭੰਗੜਾ ਪਵਾਉਂਗੇ ਅਸੀਂ ਸਿਸਟਮ ਤਨੂਨ ਕੋਈ ਹੈ ਹੀ ਨਹੀਂ ਸਾਰੀ ਜਗ੍ਹਾ ਤੂੰ ਹੀ ਬਹਿ ਜਾ ਉੱਥੇ ਅਦਾਲਤ ਲਾ ਕੇ ਉਰੇ ਥਾਣੇ ਕਚੈਰੀਆਂ ਸਾਰੇ ਬੰਦ ਕਰਵਾ ਦਿੰਨੇ ਆ ਇੱਕ ਤਰਫਾ ਸੁਣ ਕੇ ਵੀਡੀਓ ਪਾ ਦੇਗਾ ਤੂੰ ਕਹਿੰਦਾ ਐਡਿਟ ਕਰਿਆ ਫਲਾਣਾ ਕਾਲਜ ਲੈਦਾ ਧਮਕਾਣਾ ਲੈਦਾ ਆ ਕਰ ਤੋ ਕਰ ਤਾ ਪੈਸੇ ਮੋੜੋ ਲੈ ਜਾ ਉਹਰੇ ਅਸੀਂ ਕਿਸੇ ਸਕੂਲ 'ਚ ਪੈਸੇ ਭਰਵਾ ਦੇਨੇ ਕਿਸੇ ਜਵਾਕ ਦੇ ਉਹਦੇ ਕਿਸੇ ਸਕੂਲ ਤੋਂ ਮੜਵਾ ਕੇ ਦਿਖਾ ਦੇ ਤਿੰਨ ਮਹੀਨੇ ਬਾਅਦ ਕਹੇ ਜੀ ਮੈਨੂੰ ਸਕੂਲ ਪਸੰਦ ਨਹੀਂ ਮੋੜ ਦਾ ਕੋਈ ਸਕੂਲ ਮੜਵਾ ਕੇ ਦਿਖਾ ਫੀਸ ਪੂਰੇ ਕਿਸੇ ਕਾਲਜ ਦੀ ਮੜਵਾ ਕੇ ਦਿਖਾ 300 ਕਾਲ ਹੋ ਜੇਗਾ ਨਾ ਪੰਜਾਬ ਤਾਂ ਖਾਲੀ ਹੋ ਗਿਆ ਤੇਰੇ ਵਰਗਿਆਂ ਕਰਕੇ ਹੋਇਆ ਲੋਕ ਡਰਦੇ ਐ ਵੀ ਸਾਡੀ ਲਾਡ ਇਹੇ ਜੀ ਨਾ ਬਣ ਜੇ ਤਾਂ ਹੋਇਆ ਖਾਲੀ ਤੁਹਾਡੇ ਵਰਗੇ ਬਲੈਕਮੇਲਰਾਂ ਤੋਂ ਡਰ ਕੇ ਹੋਇਆ ਹਰ ਕੋਈ ਚਾਹੁੰਦਾ ਵੀ ਇਕੱਲਾ ਇਕੱਲਾ ਜਵਾਕ ਐ ਇਹੋ ਜਿਹਿਆਂ ਤੋਂ ਬਚ ਜਵੇ ਤੇਰਾ ਕੇ ਤੂੰ ਦਾ ਆਪਣੀਆਂ ਪੁਰਾਣੀਆਂ ਗੰਦਮੰਦ ਬੋਲੇ ਹੋਏ ਪੁਰਾਣੀਆਂ ਵੀਡੀਓ ਨੈਟ ਤੇ ਪਈਆਂ ਤੂੰ ਅੱਜ ਕਹਿ ਦਿੰਨਾ ਮੈਂ ਤਾਂ ਜੀ ਉਦੋਂ ਤਾਂ ਜੀ ਮੇਰੇ ਤੋਂ ਗਲਤੀ ਹੋ ਗਈ ਉਦੋਂ ਮੇਰੀ ਮੱਤ ਇਹ ਜੀ ਸੀ ਹੁਣ 2 ਸਾਲ ਬਾਅਦ ਫੇਰ ਤੂੰ ਤਾਂ ਆ ਕੇ ਕਿ ਸਰਦੂਗਾ ਮੇਰੀ ਤਾਂ ਮੱਤ ਇਹ ਜੀ ਸੀਗੀ ਮੈਂ ਗਲਤ ਸੀ ਏਜੰਟਾ ਨਿਕਲਾ ਬੋਲਦਾ ਸੀ ਜਿਨ੍ਹਾਂ ਦੇ ਤੂੰ ਨੁਕਸਾਨ ਕਰਦਾ ਹੈ ਜਿਨ੍ਹਾਂ ਦਾ ਤੂੰ ਹਜ਼ਾਰਾਂ ਲੋਕ ਜਿੱਥੇ ਕੰਮ ਕਰਦੇ ਆ ਰੋਜ਼ਗਾਰ ਮਿਲਿਆ ਹੋਇਆ ਉਹਨਾਂ ਦੀ ਕੰਪਨੀਆਂ ਦਾ ਨੁਕਸਾਨ ਕਰਦਾ ਭੌਂਕ ਕੇ ਉਹਦੀ ਪਰਮਾਈ ਹੋ ਜੂ ਕਿਤੇ ਅਸੀਂ ਇੱਜ਼ਤਦਾਰ ਪਰਿਵਾਰਾਂ ਤੋਂ ਆ। ਅਸੀਂ ਨਹੀਂ ਚਾਹੁੰਦੇ ਸੀ ਮੂਰੇ ਆਉਣਾ ਪਰ ਤੇਰੇ ਵਰਗੇ ਸਾਨੂੰ ਮਜਬੂਰ ਕਰਦੇ ਆ। ਪਹਿਲਾਂ ਬਕਵਾਸ ਮਾਰ ਦਿੰਦੇ ਆ ਫਿਰ ਤੁਸੀਂ ਕਹਿੰਦੇ ਵੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਇਹਨਾਂ ਬਲੈਕਮੇਲਰਾਂ ਦੇ ਖਿਲਾਫ ਇੱਕ ਨਵਾਂ ਮੋਰਚਾ ਖੋਲਣ ਲੱਗੇ ਆ। ਸਾਡੇ ਪੰਜਾਬ ਦੇ ਜਿੰਨੇ ਵੀ ਕਾਰੋਬਾਰੀ ਭਰਾ ਆਏ ਜਿਹਨੂੰ ਵੀ ਕੋਈ ਇਹ ਬਲੈਕਮੇਲਰ ਧਰਨਿਆਂ ਦੀ ਧਮਕੀ ਦੇ ਕੇ ਬਲੈਕਮੇਲ ਕਰਦਾ, ਨਜਾਇਜ਼ ਤੰਗ ਕਰਦਾ ਜੜੇ ਵੀ ਜੈਨੂਇਨ ਕਾਰੋਬਾਰੀ ਆਏ ਉਹਨਾਂ ਨੂੰ ਅਸੀਂ ਪੰਜਾਬ 'ਚ ਬਚਾਉਣਾ ਹੈ ਅਸੀਂ ਉਹਨਾਂ ਦੇ ਹੱਕ 'ਚ ਖੜੂਗੇ ਜੇ ਇਹ ਧਰਨੇ ਦੀ ਧਮਕੀ ਦੇਣਗੇ ਅਸੀਂ ਧਰਨੇ ਦਾ ਅਸੀਂ ਆਪ ਹਜ਼ਾਰ ਬੰਦਾ ਲਿਜਾ ਕੇ ਇਹਨਾਂ ਦੇ ਵਿਹੜੇ 'ਚ ਬਿਠਾਉਂਗੇ ਇਹਨਾਂ ਦਾ ਜਲੂਸ ਕੱਢੂਗੇ ਅਸੀਂ ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ 'ਚ ਜਿਹਦੇ 'ਚ ਕੋਈ ਨਹੀਂ ਵੀ ਸਮਰੱਥਾ ਹੋਊਗੀ ਕੋਟ ਕਚੈਰੀ 'ਚ ਜਾਣ ਦੀ ਅਸੀਂ ਅਸੀਂ ਉਹਨਾਂ ਦੇ ਆਪਣੇ ਵੱਲੋਂ ਕੇਸ ਲੜੂਗੇ ਇਹੋ ਜੇ ਬਲੈਕਮੇਲਰਾਂ ਨੂੰ ਅਸੀਂ ਪੰਜਾਬ 'ਚ ਬਚਾਉਣਾ ਹੈ ਕਾਰੋਬਾਰੀ ਬਚਾਉਣਾ ਲੋਕੋ ਹਰ ਜਗ੍ਹਾ ਸਰਕਾਰਾਂ ਗਲਤ ਨਹੀਂ ਹੁੰਦੀਆਂ ਇੱਕ ਪਾਸੇ ਤਾਂ ਪੰਜਾਬ ਦੀ ਤਰੱਕੀ ਲਈ ਸਰਕਾਰਾਂ ਉਦਯੋਗ ਮਿਲਣੀਆਂ ਕਰਵਾ ਰਹੀਆਂ। ਦੂਜੇ ਪਾਸੇ ਐਵੇਂ ਦੇ ਬਲੈਕਮੇਲਰ ਜੈਨੂਨ ਕਾਰੋਬਾਰੀਆਂ ਨੂੰ ਪੰਜਾਬ 'ਚ ਟਿਕਣ ਨਹੀਂ ਦਿੰਦੇ। ਸਾਡੀ ਇਸ ਕੰਪਨੀ ਦੇ ਵਿੱਚ 7-800 ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ। ਕਰੋੜਾਂ ਰੁਪਈਆ ਅਸੀਂ ਟੈਕਸ ਭਰਦੇ ਆਂ। ਇਸ ਬਲੈਕਮੇਲਰ ਨੇ ਕਿੰਨਾ ਟੈਕਸ ਭਰਿਆ? ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਆ? ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆਂ। ਵੀ ਅਸੀਂ ਟੈਕਸ ਤੁਹਾਨੂੰ ਦਿਆ ਕਰੀਏ? ਜਾਇ ਨੰਨੋ ਦੇਰਿਆ ਕਰੀਏ ਕਿਉਂਕਿ ਇਹ ਤਾਂ ਦਾਵਾ ਕਰਦੇ ਆਂ ਵੀ ਅਥਾਰਟੀ ਤਾਂ ਅਸੀਂ ਆਂ ਸਾਡੇ ਘਰ ਹੀ ਕਚੈਰੀ ਲੱਗਦੀ ਐ ਸਤਿਮਾਨ ਸਾਹਿਬ ਨੂੰ ਸੀਐਮ ਸਾਹਿਬ ਤੋਂ ਸਾਨੂੰ ਇਸ ਬਲੈਕਮੇਲਰਾਂ ਦੇ ਖਿਲਾਫ ਸਖਤ ਐਕਸ਼ਨ ਦੀ ਉਮੀਦ ਐ ਕੱਲਾ ਸਾਨੂੰ ਹੀ ਉਮੀਦ ਨਹੀਂ ਮੇਰੇ ਖਿਆਲ ਪੰਜਾਬ ਦੇ ਹਰ ਜੈਨੂਇਨ ਕਾਰੋਬਾਰੀ ਨੂੰ ਹਰ ਬਿਜ਼ਨਸਮੈਨ ਨੂੰ ਉਮੀਦ ਹੋਊਗੀ ਵੀ ਐਮਏ ਦੇ ਬਲੈਕਮੇਲਰਾਂ ਤੇ ਨੱਥ ਪਾਈ ਜਾਊ